ਦੋਸਤੋ, ਇੱਥੇ ਪਤਾ ਲੱਗਿਆ ਸੀ ਵੀ ਇੱਥੇ ਇੱਕ ਕੁੱਤੀ ਸੂਈ ਹੋਈ ਆ ਤੇ ਆਹ ਬੈਠੀ ਆ ਤੇ ਉਹਦੇ ਨਾਲ ਉਹ ਖੇਲਦੇ ਨੇ ਕਿ ਪਿੰਡ ਤੋਂ ਬਹੁਤ ਦੂਰ ਆ। ਤੇ ਇਹਨਾਂ ਨੇ ਹੁਣ ਦੇਖੀ ਡਰ ਕੇ ਨਾ ਮੈਨੂੰ ਲੱਗਦਾ ਵੀ ਅੰਦਰ ਵੜਨਗੇ। ਤੇ ਇਹ ਪਿੰਡ ਲਾਗੇ ਸਾਗੇ ਕੋਈ ਸਾਡੇ ਪਿੰਡ ਤੋਂ ਕਾਫੀ ਦੂਰ ਆ, ਕੋਈ ਉਹ ਨਹੀਂ, ਖੇਤ ਨੇ ਆਲੇ ਦੁਆਲੇ। ਉਹਨੂੰ ਪਾ ਰੋਟੀ ਇੱਥੇ ਨਾ, ਨਾ ਇੱਥੇ, ਉੱਥੇ ਨੂੰ ਪਾ, ਉੱਥੇ ਨੂੰ ਪਾ। ਆਹ ਦੇ, ਆਹ ਦੇ, ਤੋੜ ਲੈ ਇਹਨੂੰ, ਬੁਰਕੀਆਂ ਕਰ ਲੈ। ਆ ਜਾਓ, ਉਰੇ ਪਾ ਇੱਥੇ। ਆ ਜਾਓ ਬਈ ਓਏ। ਆ ਦੇ ਆਪਣਾ ਹੈਰੀ ਨਾ, ਜ਼ਿਆਦਾ ਵੀ ਉਹ ਨਾ ਕਰ, ਹੋਰ ਨਾ। ਹੈਰੀ ਰੋਟੀ ਪਾਉਂਦਾ, ਉਹ ਥੋੜ੍ਹੇ ਡਰਦੇ ਨੇ, ਹੌਲੀ ਹੌਲੀ ਇਹ ਨੇੜੇ ਆਉਣ ਲੱਗਣਗੇ। ਆ ਜਾਓ, ਪਾ ਦੇ, ਪਾ ਦੇ। ਉਹ ਦੇਖ ਕਿੱਥੇ ਬੈਠੇ ਨੇ ਡਰ ਕੇ। ਇਹਨੇ ਹੌਲੀ ਹੌਲੀ ਆਪੇ ਆ ਕੇ ਚੱਕ ਲੈਣੀ ਆ। ਰੋਟੀ ਪਾਇਆ ਆ, ਦੇਖਦੇ ਹਾਂ ਹੁਣ ਆਉਂਦੇ ਨੇ ਤੇ ਦੇਖਦੇ ਹਾਂ। ਉਹ ਲੱਗ ਗਏ ਜੀ ਖਾਣ, ਜਿਹੜੇ ਪਾ ਕੇ ਆਏ ਸੀ ਆਪਾਂ।